ਜੀ ਰਾਧਾ ਰਮਣ ਰਾਧਾ ਰਮਣ ਰਾਧਾ ਵੱਲਭ ਚੱਲੇ ਅਸੀਂ। ਰਾਧਾ ਵੱਲਭ ਜੀ ਦਰਸ਼ਨ ਕਰਨ ਚੱਲੇ ਸਾਡੇ ਰਹਿ ਗਏ ਸੀ ਦਰਸ਼ਨ ਇਹ। ਬਾਂਕੇ ਬਿਹਾਰੀ ਦੇ ਮੰਦਿਰ ਦੇ ਕੋਲ ਹੀ ਨੇ। ਬਾਂਕੇ ਬਿਹਾਰੀ ਬਾਅਦ ਨੂੰ ਦਰਸ਼ਨ ਕਰੇ ਜਾਂਦੇ ਆ। ਇਹ ਗਿਆ ਬੰਦਰ ਚਸ਼ਮਾ। ਇੱਥੇ ਬਾਂਦਰ ਲੈ ਜਾਂਦੇ ਚਸ਼ਮੇ। ਬਹੁਤ ਭੀੜ ਆ ਭਾਈ ਇੱਥੇ।
ਇੱਧਰ ਜਾ ਰਹੇ।
ਐਂਟਰੀ ਹੈ ਜੀ ਰਾਧਾ ਰਮਣ ਦੀ ਲਿਖਿਆ ਕੁਛ ਨਹੀਂ ਹੈਗਾ ਇੱਥੋਂ। ਇੱਧਰ ਨਿਧੀ ਵਨ ਦਾ ਰਸਤਾ ਹੈਗਾ। ਇੱਥੋਂ ਐਂਟਰੀ ਅੱਗੋਂ ਤੁਹਾਨੂੰ ਦਿਖਾਉਣੇ ਆ ਕਿੱਧਰ ਨੂੰ ਜਾਣਾ। ਰਾਧਾ ਰਮਣ ਮੰਦਿਰ ਦੇ ਵਿੱਚ ਤੇ ਦਰਸ਼ਨ ਕਰਦੇ ਆ ਠਾਕੁਰ ਜੀ ਦੇ। ਬਹੁਤ ਸੋਹਣੇ ਬਾਂਦਰ ਵੀ ਪਿੱਛੋਂ। ਬਹੁਤ ਸੋਹਣਾ ਇਸ ਅੰਦਰ ਜਾ ਕੇ। ਰਾਧਾ ਰਮਣ ਜੀ ਰਾਧਾ ਰਮਣ ਬੰਦ ਕਰ ਦੇ ਵੀ ਬੰਦ ਇਹ ਤਾਂ ਅੱਛਾ ਉਹੀ ਆ ਨਾ ਪ੍ਰਗਟ ਹੋਏ ਜਿਹੜੇ।
ਅੰਦਰ ਆ ਉਹ ਮੱਥਾ ਟੇਕਦੇ।
ਅੰਦਰ ਅੰਦਰ ਆ ਗਏ ਬੰਦ ਕਰ ਜੀ ਰਾਧਾ ਰਮਣ ਮੰਦਿਰ ਦੇ ਦਰਸ਼ਨ ਰਾਧੇ ਰਾਧੇ।
ਮੇਰੀ
ਕਰੋ ਦਰਸ਼ਨ ਕਰੋ ਜੀ ਰਾਧੇ। ਰਾਧਾ ਰਮਣ ਹਰੇ ਰਾਮ। ਜੈ ਜੈ ਰਾਧਾ ਰਮਣ ਹਰੀ। ਰਾਧਾ ਰਮਣ ਜੀ ਰਾਧਾ ਰਮਣ ਜੀ। ਰਮਣ ਹਰੀ ਜੈ ਜੈ ਰਾਧਾ ਰਮਣ ਹਰੀ।
ਲੋਕੀ ਭਰਾਵਾ ਬਣਾਉਣ ਵੀ ਨਹੀਂ ਦਿੰਦੇ ਵੀਡੀਓ।
ਨਿਧੀ ਵਨ ਇੱਥੋਂ ਨਿਧੀ ਵਨ ਉਧਰ ਦਰਸ਼ਨ ਕਰ ਆਏ ਹਾਂ ਅਸੀਂ।
ਅੰਦਰ ਲਾ ਕੇ
ਹਾਂ, ਨਿਧੀ ਵਨ ਦਾ ਗੇਟ।
मंदिर के लिए कोई भोग वगैरह पूजन वगैरह करना है कोई?
ਭਗਵਾਨ ਜੀ ਦੇ ਇੱਥੇ
आप अंदर लाइन में लग जाओ। मैं आता हूँ चप्पल अपनी दुकान पर।
ਆਇਆ ਬਸ। राधा रानी का श्रृंगार घर एवं रंग महल। रंग महल इधर है जी। अंदर आ गए। ਪਹੁੰਚ ਗਏ ਇੱਥੇ ਨਿਧੀ ਵਨ। ਹਾਏ ਆ ਆ ਗਿਆ ਪਤਾ। ਆ ਗਈਆਂ ਤੁਲਸੀਆਂ ਸਾਰੀਆਂ ਬਣੀਆਂ ਹੋਈਆਂ। ਵਾਓ ਆ ਜਾਓ। ਚਲੋ ਚਲੋ ਚਲੋ। ਨਿਧੀ ਵਨ ਆ ਗਏ ਹਮ। ਆਓ ਜੀ। ਗੋਪੀਆਂ ਜਿਹੜੀ ਰਾਤ ਨੂੰ ਬਣ ਜਾਂਦੀਆਂ। ਗੋਪੀਆਂ।
ਇਹ ਗੋਪੀਆਂ ਨੇ ਨਾ।
ਨਿਧੀ ਵਨ ਦੇ ਅੰਦਰ ਜਾਂਦੇ ਹੋਏ ਅੰਦਰ ਜਾਂਦੇ ਹੋਏ। ਬਿਊਟੀ ਬਿਊਟੀ ਸੁਣ ਲੈ ਕੀ ਹੈ ਸਾਨੂੰ ਦੱਸਦੀ ਬਾਅਦ ਚ ਕੀ ਹੈ ਇੱਥੇ।
ਬੱਚੇ ਵੜ ਜਾ ਕਰਕੇ।
ਬਹੁਤ ਭੀੜ ਹੈ ਜੀ। ਜੀ ਨਿਧੀ ਵਨ ਦੇ ਵਿੱਚ ਰੈਸਟ ਥੋੜਾ ਜਿਹਾ ਖੜ ਕੇ ਥੱਕ ਗਏ ਸੀਗੇ ਇੱਧਰ ਥੱਕ ਗਏ ਸੀਗੇ। ਆਨੰਦ ਹੀ ਬੜਾ ਦਿੱਤਾ। ਰਾਧੇ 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 ਰਾਧੇ। ਰਾਧੇ ਰਾਧੇ ਬੋਲ। ਰਾਧੇ ਰਾਧੇ। ਰਾਧੇ ਰਾਧੇ ਹੈ ਯਕੀਨ ਨਹੀਂ ਹੁੰਦਾ ਕਿ ਅਸੀਂ ਇੱਥੇ ਬੈਠੇ ਅੱਜ ਨਿਧੀ ਵਨ ਦੇ ਵਿੱਚ। ਨਹੀਂ ਯਕੀਨ ਹੁੰਦਾ। ਤੇ ਕੁੰਡ ਇੱਥੇ ਨਾਲ ਹੀ ਨਿਧੀ ਵਨ ਦੇ ਥੱਲੇ। ਕਦੇ YouTube ਦਾ ਦੇਖਿਆ ਨਹੀਂ ਹੈਗਾ। ਲਲਿਤਾ ਕੁੰਡ। ਰਾਧੇ ਰਾਧੇ। ਕਮੀ ਮਹਿਸੂਸ ਕਰ ਬੰਦ ਚਲੋ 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 ਚਲੋ। ਨਿਧੀ ਵਨ ਕੇ ਨਜ਼ਾਰੇ ਦੇਖੋ ਬਈ।
ਓਏ ਉੱਤੇ
ਕ੍ਰਿਸ਼ਨ ਭਗਵਾਨ ਹਾਏ ਨਿੱਕੇ ਨਿੱਕੇ। ਹਾਂ ਹਾਂ ਤੋੜਤਾ ਫੁੱਲ ਸਾਰਾ।
ਨਹੀਂ ਓਏ ਦੇਖੀ ਸਾਡੇ ਵਾਂਗੂ ਹੱਥ ਆ ਉਹਨਾਂ ਦੇ।
ਤੇ ਹੋਰ? ਕਿੰਨੀ ਹੈ ਪਿੱਛੇ। ਬਹੁਤ ਭੀੜ ਹੈ ਨਿਧੀ ਨਿਧੀ ਵਨ।
चलो चलो।
ਨਾ ਬਸ ਮੇਰਾ ਆ ਲੱਗਾ ਜੀ ਪ੍ਰਵੇਸ਼ ਨਿਧੀ ਵਨ ਦਾ ਸਾਰਾ ਜਿਹੜਾ ਵੀ ਸੀਗਾ ਗੇਟ ਜਾਂ ਕੁਛ ਵੀ ਸੀਗਾ ਉਹ ਬਸ ਇੱਥੋਂ ਐਂਡ ਹੋ ਗਿਆ। ਐਂਡ ਹੋਣ ਤੋਂ ਬਾਅਦ ਤੇ ਹੁਣ ਜਾਵਾਂਗੇ ਅੰਦਰ ਰਾਣੀ ਜਾ ਰਹੀ ਜਿੱਥੇ ਉੱਥੇ ਜਾਵਾਂਗੇ ਅਸੀਂ ਅੰਦਰ। ਦੇਖਦੇ ਹਾਂ ਅੱਗੇ ਜਾ ਕੇ ਕੀ ਬਣਿਆ ਹੋਇਆ। ਤੇ ਭਗਵਾਨ ਆਉਂਦੇ ਨੇ ਰਾਤ ਨੂੰ। ਆਹ ਨਾਲ ਹੀ ਇੱਥੇ ਉੱਥੇ ਰਾਧਾ ਰਾਣੀ ਨੂੰ ਸ਼ਿੰਗਾਰ ਚੜਾਇਆ ਵੀ ਜਾਂਦਾ ਹੈਗਾ। ਤੇ ਸ਼ਿੰਗਾਰ।
ਮਿਲਦਾ ਵੀ 101 ਰੁਪਏ ਦੀ ਸੇਵਾ ਲਾ ਕੇ ਸੇਵਾ ਹੈਗੀ ਜਿਹੜਾ ਸ਼ਿੰਗਾਰ ਦਿੰਦੇ ਆ ਮਾਤਾ ਰਾਣੀ ਦਾ। ਤੇ ਜਿਹੜਾ ਤੁਸੀਂ ਉੱਥੇ ਕਰ ਦਿੰਦੇ ਹੈਗੇ ਉਹ ਗੁਪਤ ਦਾਨ ਚ ਮੰਨਿਆ ਜਾਂਦਾ ਗਾ। ਉਹਦਾ ਸ਼ਿੰਗਾਰ ਨਹੀਂ ਮਿਲਦਾ। ਅੱਗੇ ਤੋਂ ਕੋਈ ਵੀ ਆਵੋ ਤਾਂ ਉਹ ਸ਼ਿੰਗਾਰ ਇਸ ਤਰ੍ਹਾਂ ਮਿਲਦਾ ਗਾ। ਸੋ ਬਹੁਤ ਵਧੀਆ ਦਰਸ਼ਨ ਅੱਜ ਦੇਖੋ ਤੇ ਨਿਧੀ ਵਨ ਸਾਰਾ ਅਸੀਂ ਹੁਣ ਜਾ ਰਹੇ ਹਾਂ, ਬਾਹਰ ਪ੍ਰਵੇਸ਼ ਕਰ ਰਹੇ ਹੈਗੇ। ਦਰਸ਼ਨ ਆ ਨਾਲ ਹੀ ਹੈ ਜਿੱਥੇ ਪ੍ਰਭੂ ਰਾਤ ਨੂੰ ਆਉਂਦੇ ਹੈਗੇ, ਰਾਧਾ ਰਾਣੀ ਆਉਂਦੇ ਆ, ਪਾਨ ਦਾ ਭੋਗ ਜਿਹੜਾ ਖਾਂਦੇ ਨੇ ਹਨਾ, ਤੇ ਉਹ ਸਾਰਾ ਇੱਥੇ ਹੈਗਾ। ਤੇ ਅਸੀਂ ਹੁਣ ਚੱਲੇ ਅੱਗੇ ਨਿਧੀ ਵਨ ਦਰਸ਼ਨ ਵੀ ਅਸੀਂ ਕਰ ਚੁੱਕੇ। ਪਾਣੀ ਤੋਂ ਕਿੱਡੇ ਕਿੱਡੇ ਦਰਖਤ ਨੇ ਤੁਲਸੀ ਮਾਤਾ ਦੇ, ਕਿੱਡੇ ਕਿੱਡੇ ਦਰਖਤ ਨੇ ਬਿਨਾਂ ਪਾਣੀ ਤੋਂ। ਆ ਦੇਖੋ, ਬਿਨਾਂ ਪਾਣੀ ਤੋਂ ਕਿੱਡੇ ਕਿੱਡੇ ਦਰਖਤ ਨੇ।
कोई नहीं देखते बनते रासलीला करते हैं।
ਆ ਦੇਖੋ,
ये पेड़ गोपियाँ बनते वन तुलसी तुलसी तीन प्रकार की राम तुलसी श्याम तुलसी जो घरों में होती है और ये गोपियाँ बनती
ये ये पेड़ है ना रात में गोपी बन के
गोपियाँ बनती हैं, सोलह सौ गोपी, सोलह सौ गोपी।
गोपी ये ये वृक्ष।
हाँ, रात को गोपी बन जाते हैं, रास करते हैं कृष्ण भगवान के साथ।
बनती है बहन वही बता रहे हैं
सही बात है, शास्त्रों में लिखा है ये सब बातें।
जो लिखा है वो गलत थोड़ी ना होता है।
बिल्कुल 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 महसूस करो इन चीजों को आप लोग। ਆ ਉੱਪਰ ਦੀ ਘੁੰਮ ਕੇ ਆਏ ਜੀ, ਐਂ ਕਰਕੇ ਐਂ ਕਰਕੇ ਐਂ ਕਰਕੇ ਉਹ ਉੱਧਰ ਦੀ ਘੁੰਮ ਕੇ ਆਏ ਆਏ ਹੈਗੇ ਆ ਲੋਕ ਆ ਰਹੇ ਨੇ ਸਾਰੇ। ਆ ਦੇਖੋ ਸਾਰੇ ਇਸ ਤਰ੍ਹਾਂ ਅਸੀਂ ਜਾ ਰਹੇ ਹਾਂ ਹੁਣ ਬਾਹਰ ਦੇ ਪਾਸੇ। ਮੈਂ ਤਾਂ ਬਹੁਤ ਮਹਿਸੂਸ ਕੀਤਾ ਫੜ ਫੜ ਕੇ। ਆ ਦੇਖੋ ਤੁਲਸੀ ਮਾਂ ਨੂੰ, ਆ ਦੇਖੋ ਕਿਤੇ ਵੀ ਨਹੀਂ ਵੇਖੀ ਬਿਨਾਂ ਪਾਣੀ ਤੋਂ, ਪਤਾ ਨਹੀਂ ਜੜ੍ਹਾਂ ਕਿੱਧਰ ਨੇ, ਉੱਪਰ ਲਟਕੀਆਂ ਹੋਈਆਂ ਨੇ, ਸਮਝ ਤੋਂ ਬਾਹਰ ਹੈ। ਰਾਧੇ ਰਾਧੇ।
ਪੱਤਾ ਤੋੜੀਏ ਇੱਕ।
ਨਾ ਹਾਂ ਪਾਗਲ ਹੈ, ਪੱਤੇ ਨਹੀਂ ਤੋੜਨੇ ਜੀ, ਕੋਈ ਚੀਜ਼ ਤੋੜਨੀ ਨਹੀਂ ਹੈਗੀ ਇੱਥੋਂ। ਹੋਰ ਆ ਗਿਆ ਜੀ, ਪਤਾ ਨਹੀਂ ਕਿਹੜਾ ਮੰਦਿਰ ਹੈਗਾ। ਰਾਧਾ ਰਾਣੀ
ਟਿੱਕੇ ਲਾਉਂਦੇ ਇੱਥੇ ਆਵੇ ਸ਼ਿੰਗਾਰ ਕਰਦੇ ਆ ਇੱਥੇ।
ਟਿੱਕੇ ਲਾਉਂਦੇ ਆ ਮਾਤਾ ਦੇ, ਸ਼ਿੰਗਾਰ ਕਰਦੇ ਰਾਧਾ ਰਾਣੀ ਦਾ। ਇਹ ਨਿਧੀ ਵਨ ਦੇ ਐਂਟਰੀ ਤੋਂ ਬਾਹਰਲੇ ਪਾਸੇ ਹੈ ਜੀ। ਸਾਰੀਆਂ ਦੇਵੀਆਂ ਨੇ। ਮੰਦਰ ਹੈ। ਦਿੰਦੇ ਨੇ ਜੀ, ਰਾਣੀ ਨੂੰ ਭੇਜਿਆ ਮੈਂ ਕਿਹਾ ਮੈਂ ਵੀਡੀਓ ਬਣਾਉਣੀ ਆ, ਆਸ਼ੀਰਵਾਦ ਲੈਣਾ। ਲਾਤਾ ਰਾਣੀ ਦੇ ਸਿਰ ਤੇ ਵੀ।
वो देखो सिर पे फोड़ रहा है। हाँ, चलो जोर से लगा क्या?
ਉਧਰ ਵੇਖੋ ਮੈਚ ਕਰਦੇ ਹੋ ਰਿਹਾ, ਬਹੁਤ ਵਧੀਆ।
ਇੱਧਰ ਆ, ਇੱਧਰ ਆ।
ਇਧਰ ਆ।
ਲੋਕ ਪੂਰਾ ਇੰਜੋਏ ਕਰ ਰਹੇ ਨੇ। ਬਣਿਆ ਹੋਇਆ। ਬਾਹਰ ਨਾ ਨਿਕਾਲ ਸਕਦੇ। ਬਿਊਟੀ ਗਈ ਆ ਬਿਊਟੀ ਨੇ ਮੈਂ ਕਿਹਾ ਸਿਰ ਤੇ ਲਵਾ ਲਾ। ਆ ਜਾਓ। ਬਾਅਦ ਚ ਮੈਂ ਮੈਂ ਵੀ ਆਇਆ ਹੁਣ।
चलिए माता को आगे आए सेवा करे, दान करे, भेंट करे, जो बने वो सेवा करे। सभी चंदन टीका लगवा कर जाए।
ਇਹ ਉਹਨਾਂ ਲੋਕਾਂ ਦੀਆਂ ਸਮਾਧੀਆਂ ਨੇ ਜਿਹੜੇ ਲੋਕ ਰਾਤ ਨੂੰ ਚੋਰੀ ਵੇਖਦੇ ਸੀਗੇ ਤੇ ਇੱਥੇ ਹੀ ਮੂਰਛਿਤ ਹੋ ਗਏ ਸੀਗੇ। ਇਹ ਉਹਨਾਂ ਲੋਕਾਂ ਦੀਆਂ ਮਤਲਬ ਕਿ ਸਮਾਧੀਆਂ ਨੇ ਜਿਹੜੇ ਲੋਕ ਇੱਥੇ ਮਤਲਬ ਕਿ ਆ ਦੇਖੋ ਇੱਧਰ।
प्रभु यहाँ आकर के छुप करके बैठ
ਜਿਹੜੇ ਛਿਪ ਕੇ ਬੈਠਦੇ ਇੱਥੇ ਸ਼ਾਮ ਨੂੰ ਔਰ ਫਿਰ ਉਹ ਉਹਨਾਂ ਨੂੰ ਪ੍ਰਭੂ ਨੂੰ ਨਹੀਂ ਪਸੰਦ ਕਿ ਉਹ ਦੇਖਣ ਇਸ ਤਰ੍ਹਾਂ। ਆ ਸਾਰੀਆਂ ਉਹਨਾਂ ਦੀਆਂ ਸਮਾਧੀਆਂ ਬਣੀਆਂ ਹੋਈਆਂ ਨੇ। ਸਾਰਾ ਲਿਖਿਆ ਹੋਇਆ ਹੈ। ਆ ਦੇਖੋ ਇੱਧਰ ਆ ਚਾਰ ਹੀ ਆ।
ਜਿਹੜੇ ਲੋਕ ਚੋਰੀ ਇੱਥੇ ਦੇਖਦੇ ਰਾਧਾ ਰਮਣ ਜੀ ਨੂੰ, ਸਰ ਰਾਧਾ ਕ੍ਰਿਸ਼ਨ ਜੀ ਨੂੰ ਚੋਰੀ ਡਾਂਸ ਕਰਦੇ ਵੇਖਦੇ ਨੇ, ਜਿਹੜੇ ਕਿ ਰਾਸ ਕਰਦੇ ਵੇਖਦੇ ਨੇ, ਤੇ ਉਹ ਫਿਰ ਇੱਥੇ ਏਦਾਂ ਦੀਆਂ ਨਾ ਸਮਾਧੀਆਂ ਇੱਥੇ ਬਣੀਆਂ ਹੋਈਆਂ ਨੇ।
ਇਹਨਾਂ ਨੇ ਚੋਰੀ ਦੇਖਿਆ।
ਪਰਸ ਗੁੰਮ ਗਿਆ ਸੀਗਾ। ਦੇਖੋ ਕ੍ਰਿਸ਼ਨ ਭਗਵਾਨ ਜੀ ਨੇ ਵਿੱਚ ਇਹਦੇ ਫੋਨ ਸੀਗਾ ਐਪਲ ਦਾ ਤੇ ਬਿਊਟੀ ਗਈ ਹਾਏ ਕਿੱਥੇ ਸੀ ਬਿਊਟੀ?
ਕੁੜੀਆਂ ਕਹਿੰਦੀਆਂ ਅਸੀਂ ਇੱਕ ਘੰਟਾ ਬੈਠੇ ਰਹੇ ਪਰਸ ਫੜ ਕੇ ਤੁਹਾਡਾ।
ਤੇਰੇ ਸ਼ਿੰਗਾਰ ਦੇ ਸਮਾਨ ਕਰਕੇ ਬਚਿਆ ਰਿਹਾ ਤੇਰਾ ਸਮਾਨ ਹਾਏ।
ਵੀ ਹਾਂ ਵੀ ਆਣਗੇ। ਕਹਿੰਦੀ ਅਸੀਂ ਹੁਣ ਚੱਲੇ ਹੀ ਸੀਗੇ।
ਹਾਂ। ਕਿਵੇਂ ਰਹਿ ਗਿਆ ਸੀ ਉੱਥੇ?
ਤੁਸੀਂ ਭੁੱਲ ਗਏ ਸੀਗੇ।
ਮੈਂ ਕਿੱਥੇ ਬੈਠੀ ਸੀ ਉੱਥੇ?
ਉਹ ਜਿੱਥੇ ਤਿਲਕ ਨਹੀਂ ਲਵਾਇਆ ਸੀ ਮੈਂ ਉਹ ਪਿੱਛੇ ਮੰਦਰ
ਹਾਂ, ਪਿੱਛੇ। ਤੂੰ ਕਹਿੰਦੀ ਸੀ ਮੰਮੀ ਆ ਗਏ।
ਹਾਂ ਬਿਊਟੀ ਗਾਂਹ ਤੱਕ ਚੱਲ ਗਈ ਤੇਰੇ ਨਾਲ ਹਨਾ
ਮੈਂ ਤਾਂ ਪਰਸ ਲੈਣੀ ਆ ਦੇਖੋ। ਸ਼ਕਤੀ ਹੈ ਯਾਰ ਸਾਡਾ ਪਰਸ ਸੀਗਾ।
ਟੋਕਨ ਕਿੱਥੇ ਆ?
ਕੀ?
ਟੋਕਨ
ਵਿੱਚ ਹੀ ਸੀਗਾ।
ਇਧਰ ਹੁੰਦੀ ਆ।
ਤੇ ਭਾਈ ਸਾਡਾ ਪਰਸ ਗੁੰਮ ਗਿਆ ਸੀ ਉੱਥੇ ਤੇ ਹੁਣ ਮਿਲ ਗਿਆ। ਐਪਲ ਦਾ ਫੋਨ ਹੀ ਸੀਗਾ। ਪੈਸੇ ਥੋੜੇ ਬਹੁਤ ਸੀ ਸਾਡੇ ਗੂਗਲ ਪੇ ਦੇ ਵਿੱਚ ਹੀ ਹੈਗੇ। ਤੇ ਦੋ ਲੇਡੀਜ਼ ਫੜ ਕੇ ਬੈਠੀਆਂ ਸੀ। ਸੱਚ ਮੁੱਚ ਇੱਥੇ ਚਮਤਕਾਰ ਹੁੰਦੇ ਨੇ। ਸੱਚ ਮੁੱਚ ਚਮਤਕਾਰ ਮੈਂ ਮੰਨਦੀ ਨਹੀਂ ਸੀ ਹੁੰਦੇ। ਕਿਉਂ? ਭਗਵਾਨ ਸੱਚਮੁੱਚ ਸਾਡਾ ਪਰਸ, ਸਾਡਾ ਐਪਲ ਦਾ ਫੋਨ ਸੀ ਇਹਦੇ ਵਿੱਚ। ਤੇ ਅਸੀਂ ਹੁਣ ਜਾ ਰਹੇ ਹਾਂ ਆਪਣੇ ਬਾਹਰ ਨੂੰ, ਦੇਖਦੇ ਹਾਂ ਹੁਣ ਕਿੱਧਰ ਨੂੰ ਜਾਣਾ, ਕੁਝ ਖਾਣੇ ਪੀਣੇ ਆ। ਬਿਊਟੀ ਚਮਤਕਾਰ ਹੋ ਗਿਆ, ਚਮਤਕਾਰ। ਬਹੁਤ ਵੱਡਾ ਚਮਤਕਾਰ ਹੋ ਗਿਆ। ਰਾਧੇ ਰਾਧੇ ਬੋਲੋ। ਆਏ ਸਾਨੂੰ ਲੱਗੀ ਭੁੱਖ, ਇੱਥੇ ਥਾਲੀ ਲਈ ਪਲੇਟ। ਭਾਈ ਕਹਿੰਦਾ ਇੱਕ ਥਾਲੀ 'ਚ ਇੱਕੋ ਹੀ ਖਾਓ, ਦੂਜੇ ਨੂੰ ਖਾਣ ਨੀ ਦੇਣੀ। ਹੁਣ ਇੰਨਾ ਖਾਣਾ ਅਗਲਾ ਕਿਵੇਂ ਖਾਊ ਇੱਕ ਥਾਲੀ ਵਾਲਾ? ਮੈਂ ਕਿਹਾ ਮੈਂ ਵੀ ਅੱਜ ਖਵਾ ਕੇ ਜਾਊਂ ਬਿਊਟੀ ਨੂੰ ਇੱਕ ਥਾਲੀ। ਖਾਣਾ ਨਹੀਂ ਸੀ ਇਹਨਾਂ ਦੇ ਟੇਸਟੀ, ਫਿਰ ਮੈਂ ਆਹ ਮੰਗਾਏ ਆ, ਐਡੇ ਐਡੇ। ਆਹਾ। ਕਹਿੰਦਾ ਇੱਕ ਤਿੰਨ, ਇੱਕ ਦੇਊਂਗਾ। ਮੈਂ ਕਿਹਾ ਤਿੰਨੇ ਖਾਵਾਂਗੇ ਤੇ ਇਹਨਾਂ ਨੇ ਮਾੜੀ ਮਾੜੀ ਖਾਧੀ, ਪਰ ਥਾਲੀ ਅਸੀਂ ਵਾਪਸ ਕਰਤੀ, ਖਾਧੀ ਨਹੀਂ, ਪੈਸੇ ਦੇ ਦਿੱਤੇ ਨੇ ਉਹਦੇ ਅਸੀਂ। ਮੇਰਾ ਘਰੇ ਇੱਕ ਵਾਰੀ ਚਾਹ ਪਾਣੀ ਪੀ ਕੇ ਤੇ ਦਰਸ਼ਨ ਕਰਕੇ
ਆਪਾਂ ਨਹੀਂ ਗਏ ਪਹਿਲਾਂ ਉੱਥੇ ਜਾਓ। ਤਿੰਨ ਠਾਕੁਰਾਂ ਦਾ ਉਹ ਕਰਨਾ ਹੀ ਪੈਂਦਾ ਜ਼ਰੂਰੀ ਆ। ਆਪਣਾ ਇੱਕ ਰਹਿ ਗਿਆ ਹੁਣ ਉੱਥੇ ਜਾਣਾ।
ਹੋਟਲ ਚੱਲੇ ਖਾਣ ਆ ਸੌਰੀ ਰੈਸਟ ਕਰਨ ਤੇ ਚਾਹ ਪੀਣ।
ਬਰਸਾਨਾ ਰਹਿ ਗਿਆ ਇਹ। ਇੱਥੇ
ਲੈ ਰਾਧਾ ਵੱਲਭ, ਕਿਉਂਕਿ ਸਾਡੇ ਕੋਲ ਦਿਨ ਰਹਿ ਗਏ ਥੋੜੇ ਜਾਣ ਦੇ, ਤੇ ਘਰੇ ਆਏ ਰੈਸਟ ਕੀਤਾ, ਮੈਨੂੰ ਲੱਗਦਾ 6:30 ਹੋ ਚੁੱਕੇ ਨੇ ਤੇ ਰਾਣੀ ਦਾ ਜੀ ਦਾ ਫੋਨ ਚੱਲਦੇ ਆ ਰੁਕੇ ਹੋਏ ਆ, ਥੱਲੇ ਸ਼ਾਪਸ ਨੇ। ਅੱਗੇ ਅੱਗੇ ਵੀਡੀਓ ਦੇ ਕੱਪੜੇ ਚੇਂਜ ਕੀਤੇ, ਅਸੀਂ ਨਹੀਂ ਕੀਤੇ ਬਾਈ, ਹੁਣ ਸਾਡੇ ਤੋਂ ਨਹੀਂ ਹੁੰਦੇਗੇ।
ਔਰ ਇੱਧਰ ਹੈ ਹੀ ਠੰਡ ਏਦਾਂ ਆਮ ਹੀ ਆਮ ਹੀ ਮੌਸਮ ਹੈ ਇੱਧਰ ਤਾਂ।
ਘੰਟੇ ਆਈ ਰਹਿੰਦਾ ਭੀੜ ਭੜੱਕਾ ਸਾਰੇ ਆਈ ਰਹਿੰਦਾ ਇੱਥੇ।
ਅੰਦਰ ਲੈ
ਰਾਧੇ ਰਾਧੇ ਪੂਰਾ ਇਕੱਠ ਹੈ। ਅੱਗੇ ਵੀ ਦੇਖੋ ਕਿੰਨਾ ਇਕੱਠ ਦੇਖੋ ਲੋਕਾਂ ਦਾ। ਲੈ ਹਾਂ ਬਹੁਤ ਭੀੜ ਆ ਭਾਈ। ਆਹ ਦੇਖੋ ਉੱਪਰ ਜਾਣਾ, ਰਾਧਾ ਵੱਲਭ ਜੀ ਦਾ ਉੱਪਰ ਹੈਗਾ ਮੰਦਿਰ, ਬਹੁਤ ਜ਼ਿਆਦਾ ਭੀੜ ਆ। ਇੱਧਰ ਵੀ ਦੇਖੋ, ਵਾਹ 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 ਵਾਹ, ਕੀ ਬਾਤ। ਰਾਧੇ ਰਾਧੇ।
ਇੰਨੀ ਭੀੜ ਚ ਆਇਆ। ਮੈਂ ਤਾਂ ਕਿਹਾ ਮੇਰੇ ਦਮ ਹੀ ਨਾ ਘੁੱਟ ਜੇ ਕਿਤੇ। ਘੁੱਟ ਵੀ ਗਿਆ ਸੀ ਵਿੱਚ ਦੀ, ਸਾਹ ਵੀ ਚੜ੍ਹ ਗਿਆ ਸੀ। ਭੀੜ ਬਹੁਤ ਆ। ਰਾਧੇ ਰਾਧੇ। ਰਾਧਾ ਵੱਲਭ ਕੀ ਜੈ ਹੋ। ਤੇਰਾ ਆ ਗਏ ਜ਼ਿਆਦਾ ਵੜਾਂਗੇ। ਫੇਰ ਰਸ਼ ਬਹੁਤ ਆ। ਟੱਪੀ ਆ ਆ ਦੇ ਖੜੀ। ਤਾਂ ਆ ਗਏ ਰਾਧਾ ਵੱਲਭ ਜੀ ਲੁਕੇ ਬੈਠੇ ਤੇ ਕਿਤੇ। ਓਹੋ ਹੋ ਹੋ। ਬੜੀ ਮੁਸ਼ਕਿਲ ਸੇ ਆਏ हैं। ਕਰਨੇ ਮੈਂ ਵੀ ਤੇਰੇ ਮੈਂ ਕਿਹਾ। ਤੁਹਾਨੂੰ ਵੀ ਦਿਖਾਣੇ। ਰਾਧਾ ਵੱਲਭ ਜੀ। ਰਾਧੇ ਰਾਧੇ ਲੁਕੇ ਬੈਠੇ ਕਿਤੇ। ਤਾਂ ਲੱਗੀ ਆ ਲੈਣ 2 ਕਿਲੋਮੀਟਰ ਤੁਰ ਕੇ ਆਏ ਆ। ਰਾਧੇ ਰਾਧੇ। पहुंचे भैया। अरे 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 गिर जाएगी। अरे धीरे भाई।
विष ज्वाल भाल विषम विषय विष ज्वाल भाल विषम विषय विविध ताप जो तपित जरो विविध ताप तपित जरो विविध ताप राधे किशोरी दया करो। राधे किशोरी दया करो। दया करो राधे दया करो। दया करो राधे दया करो। दया करो करो कबहु तो करुणा करो दिशा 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 हे दया करो श्यामा दया करो। हे दया करो राधे दया करो।
बैठी संतों की संग रंगी रंगी बोलो हरि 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 बुल बुल गाते लगी हो गई मगन। लागी लागी रे लगन लागी लागी रे लगन लागी लागी रे लागी लागी रे लगन लागी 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 रे लगन लागी लागी रे लगन। लगी ऐसी लागी लगन मेरा हो गई मगन। लागी लागी रे लगन लागी लागी रे लगन लागी लागी रे लगन लागी लागी रे लगन लागी लागी रे लगन। श्री राधा वल्लभ श्री राधा वल्लभ मुझे राधा वल्लभ जान दे मुझे राधा वल्लभ तू इतना ना करियो श्रृंगार। नजर तो है ओ लग जाएगी ओ लग जाएगी ओ लग जाएगी ओ लग जाएगी ओ लग जाएगी। श्री राधा राधा श्री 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 राधा।
मेरे राधा वल्लभ लाल राधा वल्लभ लाल मेरे राधा वल्लभ लाल मेरे राधा वल्लभ राधा वल्लभ राधा राधा वल्लभ राधा राधा वल्लभ मेरे राधा वल्लभ नजर तो लग जाए। चुनरिया झीनी रे जय राधे राधे श्री राधे राधे श्री राधे राधे श्री राधे राधे श्री राधे।
राधे श्री राधे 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 राधे श्री राधा वल्लभ श्री राधा वल्लभ श्री राधा वल्लभ जय मदन टेर पे श्री गुगल घाट पे श्री केशी घाट पे जय काली में पे जय तेज कदम पे जय कुंज गली में जय पान गली में जय दान गली में जय वृंदावन में श्री श्री राधे राधे श्री राधे राधे श्री राधे राधे श्री वृंदावन में श्री वृंदावन में श्री सेवा कुंज में जय निधि वन में जय रसिक बिहारी श्री राधा वल्लभ श्री राधे वल्लभ लाल की जय। महाप्रभु श्री सर्वंश महाराज की जय। श्री सेवक जो महाराज की जय। यमुना रस रानी की जय। श्री गिरिराज महाराज की जय।
ਪ੍ਰਸ਼ਾਦ ਵਰਤ ਰਹੇ ਇਹ ਦਰਸ਼ਨ ਕਰਕੇ ਹੁਣ ਚੱਲੇ ਆਪਣੇ ਰੂਮ 'ਚ। ਰਾਧੇ ਰਾਧੇ, ਰਾਧਾ ਵੱਲਭ ਕੀ ਜੈ। ਕੁਛ ਖਾਣਾ ਗਾ ਜੀ, ਖਾਣ ਵਾਸਤੇ ਰੁਕੇ ਆਂਗੇ। ਸੋ ਮਸ਼ਹੂਰ ਗੱਬਰ ਸਿੰਘ ਕਚੌੜੀ ਵਾਲੇ। ਜਾਣੇ ਅੰਦਰ ਦੇ ਕੀ ਖਾਂਦੀ ਬਿਊਟੀ।